ਭਾਈ ਜਾਕੀ ਸਾਹਿਬ ਬੈਠੋ ਚੀਜ਼ ਵਾਲੇ। ਹਾਂਜੀ, ਦੱਸੋ ਜੀ। ਵੀਹ ਸਾਲ ਹੋ ਗਏ।
ਚੌਵੀ Punjab News ਵਾਲੇ ਵੀ ਪਹੁੰਚੇ ਨੇ।
ਗੰਗੀ ਆਪਣੇ ਤੇ ਗੰਗੀ ਆਲਮਗੀਰ ਪ੍ਰਦੀਪ ਸਮਾਣਾ, ਚਲੋ ਜੀ।
ਮੈਂ ਬੇਨਤੀ ਕਰਦਾ ਝੰਡੀ ਵਾਲੇ ਪਹਿਲਵਾਨਾਂ ਦੀ
ਤੇ ਨਾਲ ਆ ਕਹਿੰਦੇ ਆ ਨੌਜਵਾਨ ਪ੍ਰਗਟ ਪਹਿਲਵਾਨ ਕੇਸ
ਬਿੰਨੂ ਢਿੱਲੋਂ ਜੀ ਵਿਸ਼ੇਸ਼ ਤੌਰ ਤੇ ਪਹੁੰਚਣ ਤੇ ਪਹੁੰਚਣ ਤੇ ਨਿੱਘਾ ਸਵਾਗਤ ਕਰਦੇ ਆ, ਜੀ ਆਇਆਂ ਨੂੰ ਆਖਦੇ ਆ। ਉਹਨਾਂ ਦੇ ਨਾਲ ਕਮੇਟੀ ਕਲਾਕਾਰ ਬਿੰਨੂ ਢਿੱਲੋਂ ਜੀ, ਕੁਲਵੰਤ ਬਿੱਲਾ ਜੀ, ਅਸੀਂ ਸਾਰਿਆਂ ਦਾ ਮਾਣ ਤੇ ਸਤਿਕਾਰ ਦੇ ਸ਼ਖਸੀਅਤਾਂ ਦਾ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ ਕਰਦੇ ਆ ਜੀ।
ਗੋਗਲੀ ਪਟਿਆਲਾ ਲਾਡੀ ਅਲੀ ਮਲੇਰਕੋਟਲਾ ਤੇ ਹਰਵਿੰਦਰ ਕੇਸਰ ਵਾਲਾ ਤਿਆਰ ਹੋ ਜੀ।
ਜੀ ਆਇਆਂ।
ਆਰਿਕੂ
ਢਿੱਲੋਂ ਜੀ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ।
ਜਿਹੜੇ ਮੱਲਾਂ ਦੇ ਨਾਮ ਬੋਲਦਾ ਇਹ ਪਹਿਲਵਾਨ ਤਿਆਰ।
ਪਹਿਲਵਾਨਾਂ ਦੀਆਂ ਕੁਸ਼ਤੀਆਂ ਕਰਵਾਈਆਂ ਜਾਣਗੀਆਂ। ਝੰਡੀ ਤੇ ਕੁਸ਼ਤੀ ਪਹਿਲਾਂ ਤੋਂ ਤੈਅ ਕੀਤੀ ਹੋਈ ਹੈ। ਇਹ ਉਹਨਾਂ ਦੇ ਕਮੇਟੀ ਕਲਾਕਾਰ ਬਿੰਨੂ ਢਿੱਲੋਂ ਜੀ, ਕੁਲਵਿੰਦਰ ਬਿੱਲਾ ਜੀ, ਉਹਨਾਂ ਦਾ।
ਜੀ ਸੁਖੀ ਪੋਲੀਟੀਕਲ ਸਕੱਤਰ ਮੁਕੱਦਮੇ ਇਸ ਦੰਗਲ ਦੇ ਵਿੱਚ ਮੈਂ ਬੇਨਤੀ ਕਰਦਾ ਸਰਦਾਰ ਦਲਜੀਤ ਸਿੰਘ, ਸੁਖਵਿੰਦਰ ਜੀ, ਹਰਦੀਪ ਜੀ, ਸੁਖਪਾਲ ਜੀ, ਦੀਪਿੰਦਰ ਜੀ, ਗੁਰਭਿੰਦਰ ਜੀ, ਗੁਰਪ੍ਰੀਤ ਜੀ, ਜਗਸੀਰ ਜੀ, ਅਮਰੀਕ ਜੀ, ਜੋਗਰਾਜ ਬਬਲਾ ਮਹਿੰਦਰ ਜੀ ਤੇ ਨਾਲੀ ਬਾਜੀ ਸੁੱਖੀ ਜੀ ਬੱਤੀ ਆ ਗਏ ਪਲੀਜ਼। ਪਰਵਿੰਦਰ ਜੀ ਨੂੰ ਮੈਂ ਬੇਨਤੀ ਕਰਾਂ ਪੰਜਾਬ ਦੀ ਮਸ਼ਹੂਰ ਆਵਾਜ਼।
ਹੈਲੋ।
ਗੁਰਲਾਲ ਜੀ, ਖਾਸ ਤੌਰ ਤੇ ਅੱਜ ਘਰਾਚੋਂ ਪਹੁੰਚੋ ਸਤਵੰਜਵੇਂ ਕਬੱਡੀ ਕੱਪ ਤੇ, ਕੀ ਕਹਿਣਾ ਚਾਹੋਗੇ?
ਅ, ਧੰਨਵਾਦ ਜੀ ਬਹੁਤ ਬਹੁਤ। ਘਰਾਚੋਂ ਦੀ ਪਵਿੱਤਰ ਧਰਤੀ, ਇਸ ਧਰਤੀ ਦੇ ਉੱਤੇ ਹਮੇਸ਼ਾ ਹੀ ਕਬੱਡੀ ਤੇ ਕੁਸ਼ਤੀ ਦਾ ਜਿਹੜਾ ਮੇਲਾ ਕਰਾਇਆ ਜਾਂਦਾ। ਸਾਡੇ ਵੱਡੇ ਵੀਰ ਰਾਜਵੀਰ ਘਰਾਚੋਂ, ਸੁੱਖੀ ਘਰਾਚੋਂ ਤੇ ਸਾਰੀ ਜਿਹੜੀ ਟੀਮ ਹੈ, ਅ, ਰੁਸਤਮ ਹਿੰਦ ਪਲਵਿੰਦਰ ਪਹਿਲਵਾਨ ਚੀਮਾ ਐਸਪੀ ਸਾਹਿਬ, ਉਹ ਵੀ ਸਾਰੇ ਆਏ ਨੇ। ਜੱਸਾ ਪੱਟੀ ਦੀ ਜਿਹੜੀ ਕੁਸ਼ਤੀ ਹੈ ਤੇ ਆਪਾਂ ਸਾਰੇ ਜਿਹੜੇ ਇਲਾਕੇ ਨੇ ਬਹੁਤ ਸਪੋਰਟਸ ਨੂੰ ਪਿਆਰ ਕੀਤਾ, ਸੋ ਆਪਾਂ ਕੁਸ਼ਤੀ ਦਾ ਜਿਹੜਾ ਇੰਜੋਏ ਕਰੀਏ। ਤੇ
ਤੁਸੀਂ ਵੀ ਬਹੁਤ ਸਪੋਰਟਸ ਨਾਲ ਜੁੜੇ ਹੋਏ ਹੋ ਤੇ ਤੁਸੀਂ ਵੀ ਬਹੁਤ ਖੇਡਾਂ ਕਰਵਾ ਰਹੇ ਹੋ, ਤਾਂ ਅੱਜ ਵੀ ਜਿਹੜੀ ਖੇਡਾਂ ਦੇ ਖਾਸ ਤੌਰ ਤੇ ਪਹੁੰਚੇ ਹੋ, ਕੀ ਕਹਿਣਾ?
ਹਾਂਜੀ ਹਾਂ, ਖੇਡਾਂ ਨਾਲ ਤਾਂ ਹਮੇਸ਼ਾ ਜੁੜੇ ਹੋਏ, ਕਿਉਂਕਿ ਕਬੱਡੀ ਨੇ ਬਹੁਤ ਮਾਣ ਸਤਿਕਾਰ ਦਿੱਤਾ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ welcome.
Kabaddi cup ਕਰਵਾ- ਕਰਵਾਇਆ ਗਿਆ, ਕੀ ਕਹਿਣਾ ਚਾਹੋਗੇ?
ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਸਾਡੇ ਐਮਐਲਏ ਗੁਰਲਾਲ ਘੁਲਾਲ ਦਾ ਬੜਾ ਪਿਆਰ ਹੈ।
ਹਾਂਜੀ, ਇਹ ਬਾਬਾ ਫਕੀਰਾ ਦਾਸ ਜੀ ਦੀ ਪਵਿੱਤਰ ਯਾਦ ਦੇ ਵਿੱਚ ਹਰ ਸਾਲ ਜਿਹੜੀ ਗ੍ਰਾਮ ਪੰਚਾਇਤ ਘਰਾਚੋਂ ਦੇ ਵੱਲੋਂ ਕੁਸ਼ਤੀਆਂ ਕਰਵਾਈਆਂ ਜਾਂਦੀਆਂ ਨੇ।
ਉਹਨਾਂ ਦੇ ਨਾਲ ਉਚੇਚੇ ਤੌਰ ਤੇ ਪਹੁੰਚੇ ਨੇ, ਤਹਿ ਦਿਲੋਂ ਧੰਨਵਾਦ ਕਰਦੇ
ਇਸ ਵਾਰ ਸਾਡੀ ਡਿਊਟੀ ਲੱਗੀ ਸੀ ਪੰਚਾਇਤ ਦੀ ਤੇ ਅਸੀਂ ਜਿਹੜਾ ਮਹਾਕੁਸ਼ਤੀ ਦੰਗਲ ਪਿੰਡ ਘਰਾਚੋਂ ਦੇ ਵਿੱਚ ਬਾਬਾ ਫਕੀਰਾ ਦਾਸ ਦੀ ਯਾਦ ਦੇ ਵਿੱਚ ਕਰਵਾ ਰਹੇ ਹਾਂ।
ਭਾਈ ਨੋਟ ਕਰੋ, ਮੋਨੂ ਦਈਆ ਜਾਂਦੀ ਦੇ ਅਖਾੜੇ ਵਿੱਚ ਵੱਜੇ ਮੋਨੂ ਦਈਆ। ਪਹਿਲਵਾਨ ਨੋਟ ਕਰੋ, ਮੰਡੀ ਮਾਲੀ ਦਾ ਦੂਜਾ ਮੱਲ ਜਾਂਦੀ ਅਖਾੜੇ ਵਿੱਚ ਵੱਜੇ ਮੋਨੂ ਦਈਆ ਦਿੱਲੀ।
ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਪਹੁੰਚੀਆਂ ਹੋਈਆਂ ਨੇ।
ਹਾਂਜੀ।
ਹਾਂਜੀ, ਕਿਉਂਕਿ ਅੱਜ ਦੇ ਇਸ ਕੁਸ਼ਤੀ ਦੰਗਲ ਦੇ ਵਿੱਚ ਨਾਮੀ ਪਹਿਲਵਾਨ ਨੇ ਜਿਹੜੇ ਆਪਣੇ ਪੰਜਾਬ ਦੇ ਜੱਸਾ ਪੱਟੀ ਜੀ, ਉਹਨਾਂ ਦੀ ਕੁਸ਼ਤੀ ਦੇ ਜ਼ੋਰ ਦੇਖਣ ਵਾਸਤੇ ਜਿਹੜੀਆਂ ਸੰਗਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ ਨੇ। ਅਸੀਂ ਸਾਰੇ ਸੰਗਤ ਇੱਥੇ ਪਹੁੰਚੇ ਤੇ ਧੰਨਵਾਦ ਕਰਦੇ ਹਾਂ।
ਮਹਿਮਾਨ ਕਿਹੜੇ?
ਮੁੱਖ ਮਹਿਮਾਨ ਦੇ ਤੌਰ ਤੇ ਸਾਡੇ ਵਿਚਕਾਰ ਸਾਡੇ ਵੱਡੇ ਭਰਾ ਸਰਦਾਰ ਰਾਜਵੀਰ ਸਿੰਘ ਜੀ ਘੁਮਾਣ ਓਐਸਡੀ ਸਾਹਿਬ ਪਹੁੰਚੇ ਹੈ, ਸਰਦਾਰ ਸੁਖਵੀਰ ਸਿੰਘ ਜੀ ਸੁੱਖੀ ਪੋਲੀਟੀਕਲ ਸੈਕਟਰੀ ਮੁੱਖ ਮੰਤਰੀ ਪੰਜਾਬ, ਸਰਦਾਰ ਗੁਰਲਾਲ ਸਿੰਘ ਜੀ ਘਨੌਰ ਐਮਐਲਏ ਘਨੌਰ, ਔਰ ਉਹਨਾਂ ਦੇ ਨਾਲ ਹੀ ਸਾਡੇ ਜਿਹੜੇ ਐਸਡੀਐਮ ਸਾਹਿਬ ਨੇ ਭਵਾਨੀਗੜ੍ਹ ਤੋਂ ਸਰਦਾਰ ਆਪਣੇ ਐਸਪੀ ਪਲਵਿੰਦਰ ਚੀਮਾ ਜੀ ਪਹੁੰਚੇ ਹੈ, ਔਰ ਸਾਡੇ ਵਿਸ਼ੇਸ਼ ਤੌਰ ਤੇ ਵਿਸ਼ੇਸ਼ ਸੱਦੇ ਦੇ ਉੱਤੇ ਕੁਲਵਿੰਦਰ ਬਿੱਲਾ ਜੀ ਔਰ ਬਿਨੂ ਢਿੱਲੋਂ ਜੀ ਜਿਹੜੇ ਇਸ ਅਖਾੜੇ ਦੇ ਵਿੱਚ ਕੁਸ਼ਤੀ ਦੇਖਣ ਲਈ ਪਹੁੰਚੇ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਭਾਈ ਨੋਟ ਕਰੋ ਪਲੀਜ਼, ਮੋਨੂ ਦਈਆ ਜਲਦੀ ਪੁੱਜੇ। ਭਾਈ ਮੋਨੂ ਦਈਆ ਜਲਦੀ ਨਾਲ ਅਖਾੜੇ ਦੇ ਵਿੱਚ ਪੁੱਜੇ ਮੋਨੂ ਦਈਆ। ਜੀ ਬ੍ਰਦਰ ਤੇ ਕਾਲਾ ਠੇਕੇਦਾਰ, ਬਹੁਤ ਬਹੁਤ ਧੰਨਵਾਦ ਭਰਾਵਾਂ ਦਾ, ਬਹੁਤ ਬਹੁਤ ਧੰਨਵਾਦ ਹੈ।
ਪਹਿਲਾ ਇਨਾਮ ਪਹਿਲਾ ਇਨਾਮ ਕੀ ਹੈ?
ਭਾਈ ਨੋਟ ਕਰੋ, ਮੋਨੂ ਦਈਆ
ਪਹਿਲਾ ਇਨਾਮ ਸਾਡਾ ਇੱਕ ਲੱਖ ਪਚੱਤਰ ਹਜ਼ਾਰ ਰੁਪਏ ਦਾ, ਦੂਸਰਾ
ਦੂਜਾ?
ਇੱਕ ਮਿੰਟ ਪਹਿਲਾਂ ਦੇ ਜਾਂਦੀ ਅਖਾੜੇ ਵਿੱਚ ਪੁੱਜੇ ਮੋਨੂ ਦਈਆ।
ਇਨਾਮ ਸਾਡਾ ਇਕਵੰਜਾ ਹਜ਼ਾਰ, ਤੀਸਰਾ ਇਨਾਮ ਵੀ ਇਕਵੰਜਾ ਹਜ਼ਾਰ ਜੀ।